ਪ੍ਰਾਇਮਰੀ ਸਕੂਲ ਦੇ ਪੰਜ ਬੱਚਿਆਂ ਤੇ ਇੱਕ ਅਧਿਆਪਕਾ ਦੇ ਲੜਿਆ ਡੂਮਣਾ, ਸਕੂਲ ਵਿੱਚ ਮਚਿਆ ਹਾਹਾਕਾਰ। ਅੱਜ ਪਿੰਡ ਖੀਰਨੀਆਂ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਉਸ ਸਮੇਂ ਬੱਚਿਆਂ 'ਚ ਡਰ ਦਾ ਮਾਹੌਲ ਬਣ ਗਿਆ, ਜਦੋਂ ਉੜਦਾ ਡੂਮਣਾ ਆ ਕੇ ਬੱਚਿਆਂ ਦੇ ਲੜ ਗਿਆ। ਬੱਚਿਆਂ ਦੇ ਨਾਲ ਸਕੂਲ ਦੀ ਇੱਕ ਅਧਿਆਪਕਾ ਨੂੰ ਵੀ ਇਸ ਡੂਮਣੇ ਨੇ ਜ਼ਖਮੀ ਕਰ ਦਿੱਤਾ। ਮਿਲੀ ਜਾਣਕਾਰੀ ਅਨੁਸਾਰ ਅੱਜ ਬੱਚੇ ਜਦੋਂ ਆਪਣਾ ਦੁਪਹਿਰ ਦਾ ਖਾਣਾ ਖਾ ਕੇ ਗਰਾਊਂਡ ਵਿੱਚ ਆਪਣੀ ਕਲਾਸ 'ਚ ਬੈਠੇ ਸੀ ਤਾਂ ਇਹ ਘਟਨਾ ਵਾਪਰੀ। ਉੱਥੇ ਹੀ ਇਸ ਘਟਨਾ 'ਚ ਪੰਜ ਮਾਸੂਮ ਬੱਚੇ ਅਤੇ ਸਕੂਲ ਅਧਿਆਪਕਾ ਨੂੰ ਡੂਮਣੇ ਨੇ ਕੱਟ ਲਿਆ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਮੀਤ ਸਿੰਘ ਜੀ।
ਕੀ ਮਾਮਲਾ ਹੋਇਆ? ਤੁਸੀਂ ਬੱਚੇ ਲੈ ਕੇ ਪਹੁੰਚੇ ਹੋ ਹਸਪੀਟਲ?
ਹਾਂਜੀ, ਤੇ ਸਾਡੇ ਖੀਰਨੀਆਂ ਪਿੰਡ ਇੱਕ ਡੂਮਣਾ ਉੱਡਦਾ ਆ ਗਿਆ ਜੀ ਮੇਰੇ ਗਰਾਊਂਡ ਸਕੂਲ ਦੇ ਵਿੱਚ ਮਤਲਬ, ਤੇ ਉਹ ਬੱਚੇ ਕਲਾਸ ਲਾਉਣ ਲੱਗੇ ਸੀਗੇ, ਉੱਠ ਕੇ ਜਾ ਕੇ ਲੰਚ ਕਰਕੇ ਤੇ ਉਹ ਕਲਾਸ 'ਚ ਜਾਣ ਲੱਗੇ ਸੀਗੇ। ਉਸ ਤੋਂ ਬਾਅਦ ਡੂਮਣਾ ਆਇਆ ਜੀ ਉੱਡਦਾ ਉੱਡਦਾ, ਉਹਨੇ ਆ ਕੇ ਬੱਚਿਆਂ ਨਾਲ ਸਾਰਿਆਂ ਦੇ ਲੜ ਗਏ।
ਇਹ ਆਪਣੇ ਜਿਹੜਾ ਸਕੂਲ ਆ, ਪ੍ਰਾਇਮਰੀ ਸਕੂਲ ਆ ਜੀ?
ਪ੍ਰਾਇਮਰੀ ਸਕੂਲ ਹੈ ਜੀ। ਪੰਜਵੀਂ ਤੋਂ ਆਈ ਇਹ।
ਕਿੰਨੇ ਬੱਚਿਆਂ ਨੂੰ ਕੱਟਿਆ ਉਹਨੇ?
ਉਹਨੇ ਕੱਟੇ ਪੰਜ ਬੱਚਿਆਂ ਨੂੰ, ਬਾਕੀ ਜਿਹੜੇ ਸੀਗੇ ਯਾਨੀ ਘਬਰਾ ਸਾਰੇ ਗਏ ਸੀ ਬੱਚੇ, ਬਹੁਤ ਜ਼ਿਆਦਾ ਘਬਰਾ ਗਏ ਸੀਗੇ। ਮੈਡਮ ਦੇ ਬਹੁਤ ਜ਼ਿਆਦਾ ਲੜੇ ਆ ਜੀ। ਮੈਡਮ ਬੱਚਿਆਂ ਨੂੰ ਬਚਾਉਂਦੀ ਸੀਗੀ, ਇਸ ਕਰਕੇ ਫਿਰ ਬੱਚੇ ਮੈਡਮ ਦੇ ਜ਼ਿਆਦਾ ਲੜੇ ਜੀ। ਤਿੰਨ ਬੱਚੇ ਜ਼ਿਆਦਾ ਸੀਰੀਅਸ ਨੇ ਬਹੁਤੇ ਤੇ ਦੋ ਬੱਚੇ ਠੀਕ ਨੇ ਉਹਨਾਂ ਦੇ ਵਿੱਚੋਂ।
ਇਹਨਾਂ ਦੇ ਮਾਪਿਆਂ ਨੂੰ ਦੱਸ
ਮਾਪਿਆਂ ਨੂੰ ਦੱਸੇ, ਹੁਣ ਮਾਪੇ ਵੀ ਆ ਗਏ ਉਹਨਾਂ ਦੇ, ਆਉਂਦੇ ਨੇ।
ਔਰ ਕਿਸੇ ਨੇ ਬਚਾਉਣ ਦੀ ਕੋਸ਼ਿਸ਼
ਨਹੀਂ, ਕਿਸੇ ਨੇ ਨਹੀਂ। ਉੱਥੇ ਮਤਲਬ ਲਵੇ ਲਾਉਣ ਇੱਕ ਦੋ ਕੁ ਬੁੜੀਆਂ ਸੀਗੀਆਂ, ਬਾਕੀ ਸਾਡੇ ਧਰਨਾ ਚੱਲਦਾ ਜੀ, ਸਾਰੇ ਧਰਨੇ ਤੇ ਸੀਗੇ ਅਸੀਂ, ਮੈਂ ਵੀ ਉੱਥੇ ਸੀਗਾ ਜੀ। ਧਰਨੇ ਤੋਂ ਫਿਰ ਆਏ ਆ, ਸਰਪੰਚ ਸਾਹਿਬ ਵੀ ਉੱਥੋਂ ਆਏ ਨੇ ਤੇ ਆ ਕੇ ਇਹਨਾਂ ਨੇ ਫਿਰ ਆਪਣੇ ਘਰਦਿਆਂ ਨੂੰ ਲੈ ਕੇ ਗਏ ਨੇ ਮੈਡਮ ਨੂੰ, ਤੇ ਉਸ ਤੋਂ ਬਾਅਦ ਸਾਨੂੰ ਫੋਨ ਕਰਤਾ ਵੀ ਅਸੀਂ ਚ ਬੱਚਿਆਂ ਨੂੰ ਚੱਕ ਕੇ ਜਦ ਇੱਥੇ ਕੌਂਸਲ ਹਸਪੀਟਲ ਤੇ ਆ ਗਏ।
ਬੱਚੇ ਕਿਹੜੀ ਕਿਹੜੀ ਕਲਾਸ ਦੇ ਨੇ, ਪਤਾ ਤੁਹਾਨੂੰ?
ਹੈ ਦੋ ਚੌਥੀ ਦੇ ਨੇ, ਤਿੰਨ ਪੰਜਵੀਂ ਦੇ ਨੇ।
ਬੱਚੇ ਹੁਣ ਠੀਕ ਨੇ?
ਤਿੰਨ ਬੱਚੇ ਹਾਂ ਠੀਕ ਨੇ, ਯਾਨੀ ਉੱਦਾਂ ਠੀਕ ਨੇ, ਨਹੀਂ ਜ਼ਿਆਦਾ ਬੱਚਿਆਂ ਦੇ ਤਿੰਨ ਦੇ ਬਹੁਤਾ ਜ਼ਿਆਦਾ ਲੜੇ।
ਮੈਡਮ ਦੇ ਹਾਲਾਤ?
ਮੈਡਮ ਦੇ ਵੀ ਠੀਕ ਆ, ਮੈਡਮ ਠੀਕ ਨੇ ਹੁਣ, ਜਾਣੀ ਪਹਿਲਾਂ ਬਹੁਤ ਜ਼ਿਆਦਾ ਜਾਂ ਪਿੰਡੋਂ ਤਾਂ ਬਹੁਤ ਮਸੀਆਂ ਪਹੁੰਚੇ ਜੀ ਸਾਨੂੰ।
ਮੈਡਮ ਉੱਥੇ ਹੀ ਪ੍ਰਾਇਮਰੀ ਸਕੂਲ ਦੇ?
ਹਾਂਜੀ, ਉਹ ਬਚਾਉਂਦੇ ਬੱਚਿਆਂ ਨੂੰ, ਉਹਨਾਂ ਤੇ ਜ਼ਿਆਦਾ ਲੜ ਗਏ, ਉਹ ਬੱਚਿਆਂ ਨੂੰ ਬਚਾਉਂਦੇ ਸੀਗੇ ਉਹ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਵੀ ਮਤਲਬ ਸਾਰੇ ਸਕੂਲ ਦੇ ਦੇਖਿਆ ਜਾਵੇ ਆ ਕੇ, ਪ੍ਰਸ਼ਾਸਨ ਨੂੰ ਕਹਿੰਦੇ ਵੀ ਆ ਕੇ ਦੇਖੋ, ਗੌਰ ਕਰੋ ਵੀ ਇਹ ਮਾੜਾ ਮੋਟਾ ਡੂਮਣਾ ਟਾਮਾ ਲੱਗਦਾ ਕਿਤੇ, ਉਹਨੂੰ ਜਦੇ ਚੁਕਵਾਓ, ਭਜਾਓ ਸੱਦ ਕੇ ਕਿਸੇ ਨੂੰ, ਠੀਕ ਨਹੀਂ ਗੱਲ ਜੀ? ਟੈਕਣ ਦਾ ਜਾਨ ਦਾ ਵੀ ਖਤਰਾ ਹੋ ਸਕਦਾ ਬੱਚਿਆਂ ਦਾ, ਭੋਰਾ ਭੋਰਾ ਬੱਚੇ ਨੇ, ਘਬਰਾ ਕੇ ਹੀ ਬੱਚਿਆਂ ਨੂੰ ਕੁਝ ਹੋ ਸਕਦਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਪਰਮਜੀਤ।
ਡਾਕਟਰ ਸਾਹਿਬ, ਖੀਰਨੀਆਂ ਤੋਂ ਬੱਚੇ ਆਏ ਨੇ, ਕੀ ਮਾਮਲਾ ਹੈਗਾ ਜੀ?
ਹਾਂਜੀ, ਆਪਣੇ ਕੋਲ ਅੱਜ ਖੀਰਨੀਆਂ ਤੋਂ ਬੱਚੇ ਆਏ ਆ ਵਿਦ ਟੀਚਰ। ਬੱਚਿਆਂ ਨੂੰ ਬੀਜ਼ ਨੇ, ਮਤਲਬ ਉਹ ਮਖਿਆਲ ਨੇ ਕੱਟਿਆ ਹੈ ਤੇ ਦੋ ਤਿੰਨ ਬੱਚੇ ਤਾਂ ਥੋੜੇ ਅਨਕੌਂਸ਼ੀਅਸ ਕੰਡੀਸ਼ਨ 'ਚ ਹੀ ਆਏ ਸੀਗੇ, ਪਰ ਹੁਣ ਸਟੇਬਲ ਨੇ। ਬੱਚਿਆਂ ਦੇ ਨਾਲ ਉਹਨਾਂ ਦੀ ਇੱਕ ਫੀਮੇਲ ਟੀਚਰ ਵੀ ਸੀ।
ਮੈਮ, ਕਿੰਨੇ ਬੱਚੇ ਸੀ ਟੋਟਲ ਜੀ?
ਪੰਜ ਬੱਚੇ ਸੀ ਔਰ ਇੱਕ ਮੈਡਮ ਨੇ।
ਕਿੰਨੀ ਕੀ ਉਮਰ ਦੇ ਬੱਚੇ ਹੈਗੇ ਆ ਜੀ?
ਬੱਚੇ ਨੀਅਰ ਅਬਾਊਟ 4 ਟੂ 5 ਸਟੈਂਡਰਡ ਦੇ ਬੱਚੇ ਆ, ਚੌਥੀ ਪੰਜਵੀਂ ਕਲਾਸ ਦੇ ਬੱਚੇ ਆ ਸਾਰੇ। ਇੱਕ ਬੱਚਾ ਥਰਡ ਕਲਾਸ ਦਾ ਵੀ ਹੈ।
ਬੱਚੇ ਕੋਈ ਸਵੀਅਰ ਤਾਂ ਨਹੀਂ ਹੈਗੇ?
ਜੀ, ਦੋ ਤੋਂ ਤਿੰਨ ਬੱਚੇ ਅਨਕੌਂਸ਼ੀਅਸ ਕੰਡੀਸ਼ਨ ਸੀ, ਜਿਨ੍ਹਾਂ ਨੂੰ ਕਾਫੀ ਜ਼ਿਆਦਾ ਕੱਟਿਆ ਹੋਇਆ ਸੀ, ਪਰ ਹੁਣ ਅੰਡਰ ਕੰਟਰੋਲ ਹੈ।
ਮੈਮ, ਸਵੈਲਿੰਗ ਵਗੈਰਾ ਬੱਚਿਆਂ ਦੇ ਕੰਟਰੋਲ ਦੇ ਵਿੱਚ ਹੈਗੀ ਹੈ ਜੀ?
ਹਾਂ, ਹੁਣ ਕੰਟਰੋਲ 'ਚ ਹੈ, ਟ੍ਰੀਟਮੈਂਟ ਤੋਂ ਬਾਅਦ ਕੰਟਰੋਲ 'ਚ ਹੈ।
ਪੇਰੈਂਟਸ ਨੂੰ ਸੂਚਿਤ ਕਰ ਦਿੱਤਾ ਗਿਆ ਸੀਗਾ ਜੀ?
ਜੀ, ਉਹ ਸਕੂਲ ਵੱਲੋਂ ਉਹਨਾਂ ਨੇ ਸੂਚਿਤ ਕਰਤਾ ਸੀ ਔਰ ਕਈ ਬੱਚਿਆਂ ਦੇ ਪੇਰੈਂਟਸ ਆ ਵੀ ਚੁੱਕੇ ਨੇ।
ਹਾਂਜੀ, ਠੀਕ ਹੈ ਜੀ।
Thank you.